ਵੀਰ ਜੀ, ਆਪਣੀ ਬੱਸ ਨਾ ਸ਼ਾਹਪੁਰਾ ਲੰਘ ਕੇ ਨਹਿਰਾਂ ਤੋਂ ਪਹਿਲਾਂ 94 4 ਐਕਸੀਡੈਂਟ ਹੋਈ ਆ ਤੇ ਇੱਧਰ ਟਰੱਕ ਵਾਲੇ ਬੰਨੇ ਟਰੱਕ ਨਾਲ ਹੋਈ ਆ ਨਹਿਰਾਂ ਤੋਂ ਪਹਿਲਾਂ। ਮੈਂ ਡਿਊਟੀ ਜਾਣ ਡਿਆ ਤੇ ਤਕਰੀਬਨ ਸੱਟਾਂ ਸੁੱਟਾਂ ਲੱਗੀਆਂ ਆਪਣੇ ਡਰਾਈਵਰ ਕੰਡਕਟਰ ਪਤਾ ਨਹੀਂ ਕਿਹੜੇ, ਹੁਣ ਮੈਂ ਵੇਖਣਾ। ਸੱਟ ਲੱਗੀ, ਡਰਾਈਵਰ ਕੰਡਕਟਰ ਨੂੰ ਲੈ ਗਏ ਹਸਪੀਟਲ। 94 4 ਗੱਡੀ ਸੀਗੀ। ਸ਼ਾਹਪੁਰੇ ਤੋਂ ਅਗਲੇ ਬੰਨੇ ਨਹਿਰਾਂ ਤੋਂ ਪਹਿਲਾਂ ਐਕਸੀਡੈਂਟ ਹੋਈ ਆ ਜੀ।
ਅੱਛਾ।
ਜਿਹੜੀ ਟਰੱਕ ਨਾਲ ਟੱਕਰ ਹੋਈ?
ਇਹ ਬੱਸ ਪੱਟੀਓਂ ਆ ਰਹੀ ਸੀ, 5:30 ਵਜੇ ਦਾ ਟਾਈਮ, 5:30 ਵਜੇ ਦਾ, ਤੇ ਇੱਧਰੋਂ ਟਰੱਕ ਜਾ ਰਿਹਾ TarnTaran ਸਾਈਡ ਤੋਂ ਤੇ ਆਹਮੋ ਸਾਹਮਣੇ ਬੱਸ ਵੱਜੀ ਹੈ ਜੀ।
ਤੇ ਜਾਨੀ ਨੁਕਸਾਨ ਕੋਈ ਹੋਇਆ?
ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਤੇ ਜਿਹੜੇ ਡਰਾਈਵਰ?
ਡਰਾਈਵਰ ਦਾ ਮੋਢਾ ਮਾਢਾ ਥੋੜ੍ਹਾ ਜਿਹਾ ਹਿੱਲਿਆ ਵਾ, ਸਿਵਲ ਹਸਪਤਾਲ ਸਰਕਾਰੀ ਦਾਖਲ ਹੈ ਜੀ। ਹਾਂਜੀ।
ਗਲਤੀ ਕਿਹਦੀ ਹੈਗੀ ਆ?
ਗਲਤੀ ਨਹੀਂ ਕਿਸੇ ਦੀ, ਵੇਖਿਆ ਨਹੀਂ, ਰੁੱਖ ਡਿੱਗਾ, ਹਨੇਰੀ ਆਈ ਰਾਤੀ ਤੇ ਉਹ ਰੁੱਖ ਜਿਹਾ ਡਿੱਗਾ ਤੇ ਪਤਾ ਨਹੀਂ ਲੱਗਾ ਉਹਨਾਂ ਨੂੰ, ਆਹਮੋ ਸਾਹਮਣੇ ਵੱਜੀ।
ਵਿੱਚ ਕੀ ਨਾਮ ਆ?
ਮੇਰਾ ਨਾਮ ਰਣਧੀਰ ਸਿੰਘ।
ਕੀ ਗੱਲਬਾਤ ਹੋਈ? ਕਾਹਦੇ ਡਰਾਈਵਰ ਗੱਡੀ ਕਿਹੜੇ ਪਾਸੇ?
ਮੈਂ ਬੱਸ ਦਾ ਡਰਾਈਵਰ ਹਾਂ।
ਕਿਸ ਤਰ੍ਹਾਂ ਵਾ ਟਕਰਾਈ ਹੈ?
ਗੱਡੀ 'ਚ ਮੈਂ ਰੁੱਖ ਡਿੱਗਾ ਸੀਗਾ ਸੜਕ ਦੇ ਵਿੱਚ ਤੇ ਚੁੱਕਣੀਆਂ ਪੈਂਦੀਆਂ ਸੀ ਤੇ ਗੁੱਟ ਪਰਾਰੇ ਜੋ ਗੱਡੀ ਦੀ ਬ੍ਰੇਕ ਮਾਰੀ, ਬ੍ਰੇਕ ਲੱਗੀ ਨਹੀਂ ਗੱਡੀ ਦੀ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਗੱਡੀ ਜਾ ਕੇ ਲੱਗ ਗਈ।
ਕਾਹਦੇ 'ਚ ਟਕਰਾਈ ਹੈ?
ਇਹ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ ਸਵਾਰੀਆਂ ਨਾਲ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੀ ਬਚਾਓ।
ਲਖਵਿੰਦਰ ਸਿੰਘ।
ਤੇ ਤੁਹਾਡੇ ਕੌਣ ਲੱਗਦੇ ਜਿਹੜੇ ਆਪਣੇ ਪਾਸ ਵਾਲੇ?
ਪਾਪਾ।
ਕੀ ਗੱਲਬਾਤ ਹੋਈ?
ਇਹ ਐਕਸੀਡੈਂਟ ਹੋ ਗਿਆ ਬੱਸ ਤੇ ਟਰੱਕ ਦਾ ਤੇ ਦੋਵੇਂ ਪਲਟ ਗਏ ਤੇ ਹੁਣ
ਤੇ ਕਿੱਥੇ ਸੱਟ ਕਿੱਥੇ ਤੁਹਾਡੇ ਲੱਗੀ? ਸੱਟ ਕਿੱਥੇ ਲੱਗੀ?
ਸੱਟ ਬੁੱਲ ਪਾੜ ਗਿਆ ਹੈ ਤੇ ਦੰਦ ਵੱਜੇ, ਦੰਦ ਵੀ ਟੁੱਟ ਗਿਆ ਤੇ ਹੁਣ
ਕੀ ਕਾਰਨ ਬਣਿਆ, ਕਿਸ ਤਰ੍ਹਾਂ ਮਤਲਬ ਕਿ ਐਕਸੀਡੈਂਟ?
ਇਹ ਤੇ ਹਜੇ ਪਤਾ ਨਹੀਂ ਲੱਗਾ ਚੱਜ ਨਾਲ। ਆਂਦੇ ਰਾਤੀ ਹਨੇਰੀ ਆਈ, ਉਹਦੇ ਕਰਕੇ ਦਰਖਤ ਦਰੁਖਤ ਡਿੱਗੇ ਸੀ ਤੇ ਤਾਂ ਕਰਕੇ ਐਕਸੀਡੈਂਟ ਹੋ ਗਿਆ।
ਆਪ ਕੀ ਨਾਮ ਆ?
ਤੇ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ, ਉਹ ਕਿਸ ਤਰ੍ਹਾਂ ਹੋਇਆ?
ਆਪਣੇ ਸਾਈਡ ਦਾ ਮੁੰਡਾ ਲਾਈਟਾਂ ਨੇ ਅੱਗੋਂ ਪਈਆਂ, ਮੇਰੀ ਬੈਲੈਂਸ ਪਤਾ ਹੀ ਨਹੀਂ ਲੱਗਿਆ ਕਿੱਥੋਂ ਲਾਈਟਾਂ ਕਿਵੇਂ ਆ ਰਹੀਆਂ। ਮਗਰ ਲਾਈ ਗੱਡੀ ਵੱਜ ਕੇ ਬਹੁਤ ਕੋਸ਼ਿਸ਼ ਕੀਤੀ ਬ੍ਰੇਕ ਲਾਉਣ ਦੀ, ਹਾਂ, ਬਸ ਇੱਧਰ ਆ ਗਈ। ਲਾਈਟਾਂ ਪਾ ਰਹੀਆਂ, ਹਨੇਰਾ ਵੀ ਥੋੜ੍ਹਾ ਸਾ।